ਸੋ ਜ਼ੋਰਦਾਰ ਤਾੜੀ ਲਗਾ ਦਿਓ। ਢੇਰ ਸਾਰਾ ਮਾਣ ਸਤਿਕਾਰ ਸਾਡੇ ਵੀਰਾਂ ਵੱਲੋਂ, ਭੈਣਾਂ ਵੱਲੋਂ ਮਾਣ ਕੀਤਾ ਗਿਆ। ਬਾਬਾ ਸਿੱਧ ਚਾਨੋ ਸੱਚੀਆਂ ਸਰਕਾਰਾਂ ਦੇ ਨਾਂ ਤੇ ਬਹੁਤ ਸਾਰਾ ਸਤਿਕਾਰ ਮਾਣ ਆਇਆ ਜੀ। ਸੋ ਅਸੀਂ ਧੰਨਵਾਦ ਕਰਦੇ ਹਾਂ ਜੀ ਸਾਰੀਆਂ ਸੰਗਤਾਂ ਦਾ। ਐਸੇ ਤਰ੍ਹਾਂ ਪਿਆਰ ਤੇ ਸਤਿਕਾਰ ਦੇ ਨਾਲ ਪ੍ਰੋਗਰਾਮ ਦਾ ਆਨੰਦ ਮਾਣਨਾ। ਸੋ ਹਾਂਜੀ, ਅਗਲੀ ਹਾਜ਼ਰੀ ਮਹਿਕ ਰੀਤ, ਮੈਡਮ ਰੀਤ ਜੀ, ਹਿਮਾਚਲ ਪ੍ਰਦੇਸ਼, ਹਵਾ ਹਵਾਈ ਧਮਾਕਾ ਡਾਂਸ, ਮੈਡਮ ਰੀਤ ਜੀ ਲੈ ਕੇ ਰਹੇ ਨੇ ਜੀ।
ਕਿਉਂਕਿ ਨੱਚਣਾ ਵੀ ਇਬਾਦਤ ਬਣ ਜਾਂਦਾ ਜੇ ਨੱਚਣੇ ਦਾ ਕੋਈ ਚੱਜ ਹੋਵੇ। ਵਾਟ ਮੱਕੇ ਦੀ ਕੀ ਜਾਣੇ ਜਿਹਦਾ ਘਰੇ ਬੈਠਿਆਂ ਹੱਜ ਹੋਵੇ। ਬੈਠਾ ਹੋਵੇ ਜੇ ਸ਼ਾਹ ਇਨਾਇਤ ਅੱਗੇ ਬੁੱਲ੍ਹਾ ਲਾਹ ਕੇ ਹਾਰ ਸ਼ਿੰਗਾਰ ਨੱਚੇ। ਪੱਥਰ ਪਿਘਲ ਕੇ ਕਿਉਂ ਨਾ ਹੋਣ ਪਾਣੀ ਜਦੋਂ ਸਾਹਮਣੇ ਯਾਰ ਦੇ ਯਾਰ ਨੱਚੇ। ਮਿਲੇ ਤਾਲ ਨਾਲ ਤਾਲ ਉਹ ਨਾਚ ਹੁੰਦਾ ਹੈ, ਉਹ ਨਾਚ ਕਾਹਦਾ ਜੋ ਬੇਤਾਲ ਨੱਚੇ। ਸ਼ਾਮੀਂ ਇੱਕ ਅੱਗੇ ਬੁੱਲ੍ਹਾ ਨੱਚੇ ਸੀ ਕਿ ਬੁੱਲ੍ਹੇ ਦੇ ਕਈ ਹਜ਼ਾਰ ਨੱਚੇ। ਸੋ ਲਓ ਹਾਜ਼ਰੀ ਰੀਤ ਹਿਮਾਚਲ ਪ੍ਰਦੇਸ਼।
ਨੈਣ ਮੁਸੀਬਤ ਸਹਿਣ ਬਣ ਬਣ ਬਹਿਣ ਇਹਨਾਂ ਆਸ਼ਕਾਂ ਦੇ ਨੈਣ।
ਇਹਨਾਂ ਆਸ਼ਕਾਂ ਦੇ ਨੈਣ ਮੁਸੀਬਤ ਸਹਿਣ ਬਣ ਬਣ ਬਹਿਣ ਇਹਨਾਂ ਆਸ਼ਕਾਂ ਦੇ ਨੈਣ।
ਸੁੱਖ ਪਾਇਆ ਨਾ ਕਦੇ ਕਿਸੇ ਲਾ ਕੇ ਅੱਖੀਆਂ, ਚੰਗੇ ਰਹਿੰਦੇ ਜਿਹੜੇ ਰੱਖਦੇ ਬਚਾ ਕੇ ਅੱਖੀਆਂ। ਹਜ਼ੂਰ, ਜਿਹੜੇ ਮੁਨਕਰ ਹੋ ਜਾਂਦੇ ਨੇ ਆਪਣੇ ਮੁਰਸ਼ਿਦ ਤੋਂ, ਬੇਮੁਨਕਰਾਂ ਨੂੰ ਲੱਗਣ ਜਨਮ ਵਿਜੋਗ, ਜਨਮਾਂ ਜਨਮਾਂ ਦੇ ਵਿਜੋਗ ਲੱਗ ਜਾਂਦੇ ਨੇ। ਸ਼ਾਇਰ ਕੀ ਲਿਖ ਰਿਹਾ ਹੈ? ਉਸ ਅੱਖ ਦਾ ਰਵੇ ਨਾ ਕੱਖ ਸ਼ਾਲਾ, ਉਸ ਅੱਖ ਦਾ ਰਵੇ ਨਾ ਕੱਖ ਸ਼ਾਲਾ, ਜਿਹੜੀ ਤੱਕ ਮੁਰਸ਼ਿਦ ਨੂੰ ਗੈਰ ਵੇਖੇ।
ਉਸ ਅੱਖ ਦਾ ਰਵੇ ਨਾ ਕੱਖ ਸ਼ਾਲਾ, ਜਿਹੜੀ ਤੱਕ ਮੁਰਸ਼ਦ ਨੂੰ ਗੈਰ ਵੇਖੇ।
ਦਿਲੋਂ ਮੁੱਕਦੀ ਹਸਰਤ ਕਾਬੇ ਦੀ, ਜਿਹਨੇ ਸੋਹਣੇ ਪੀਰ ਦੇ ਨੈਣ ਵੇਖੇ। ਓ ਅੱਖਾਂ ਮੇਰੀਆਂ, ਓ ਅੱਖਾਂ ਮੇਰੀਆਂ, ਓ ਅੱਖਾਂ ਮੇਰੀਆਂ ਮੁਰਸ਼ਿਦ ਨਾਲ ਲੜੀਆਂ ਨੀ। ਅੱਖਾਂ ਮੇਰੀਆਂ ਮੁਰਸ਼ਿਦ ਨਾਲ ਲੜੀਆਂ ਨੀ। ਅੱਖਾਂ ਮੇਰੀਆਂ ਲਾਡੀ ਸ਼ਾਹ ਨਾਲ ਲੜੀਆਂ ਨੀ। ਅੱਖਾਂ ਮੇਰੀਆਂ ਲਾਡੀ ਸ਼ਾਹ ਨਾਲ ਲੜੀਆਂ ਨੀ। ਅੱਖਾਂ ਮੇਰੀਆਂ ਗੁਲਾਮੀ ਸ਼ਾਹ, ਅੱਖਾਂ ਮੇਰੀਆਂ ਗੁਲਾਮੀ ਸ਼ਾਹ ਨਾਲ ਲੜੀਆਂ ਨੀ। ਅੱਖਾਂ ਮੇਰੀਆਂ ਗੁਲਾਮ ਸ਼ਾਹ ਨਾਲ ਲੜੀਆਂ ਨੀ। ਅੱਖਾਂ ਮੇਰੀਆਂ ਗੁਲਾਮ ਸ਼ਾਹ ਨਾਲ ਲੜੀਆਂ ਨੀ। ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ ਚੜ੍ਹੀਆਂ ਨੀ। ਓ ਅੱਖਾਂ ਮੇਰੀਆਂ ਗੁਲਾਮ ਸ਼ਾਹ ਨਾਲ ਲੜੀਆਂ ਨੀ। ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ ਚੜ੍ਹੀਆਂ ਨੀ। ਓ ਅੱਖਾਂ ਮੇਰੀਆਂ ਲੜੀਆਂ ਨੀ। ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ ਚੜ੍ਹੀਆਂ ਨੀ। ਓ ਅੱਖਾਂ ਮੇਰੀਆਂ।
ਮਸਤੀ ਸੋਹਣੇ ਪੀਰ ਵਿੱਚ ਡੁੱਬੀ ਰਹਿਨੀ ਆਂ, ਸੋਹਣੇ ਪੀਰ ਵਿੱਚ ਡੁੱਬੀ ਰਹਿਨੀ ਆਂ, ਮਸਤੀ ਸੋਹਣੇ ਪੀਰ ਵਿੱਚ ਡੁੱਬੀ ਰਹਿਨੀ ਆਂ, ਮਸਤੀ ਸੋਹਣੇ ਪੀਰ ਵਿੱਚ ਡੁੱਬੀ ਰਹਿਨੀ ਆਂ। ਸਈਆਂ ਪੁੱਛਦੀਆਂ, ਹੋ ਸਈਆਂ ਪੁੱਛਦੀਆਂ, ਮੈਂ ਇਹੋ ਕਹਿਨੀ ਆਂ, ਅੱਖਾਂ ਮੇਰੀਆਂ ਮੁਰਸ਼ਿਦ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ ਚੜ੍ਹੀਆਂ ਨੀ। ਅੱਖਾਂ ਮੇਰੀਆਂ ਮੁਰਸ਼ਿਦ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ ਚੜ੍ਹੀਆਂ ਨੀ। ਮੇਰੀਆਂ ਮੁਰਸ਼ਿਦ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ ਚੜ੍ਹੀਆਂ ਨੀ। ਉਹ ਅੱਖਾਂ ਮੇਰੀਆਂ ਲਾਡੀ ਸ਼ਾਹ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ ਚੜ੍ਹੀਆਂ ਨੀ। ਮੁਰਾਦ ਸ਼ਾਹ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ ਚੜ੍ਹੀਆਂ ਨੀ। ਉਹ ਅੱਖਾਂ ਮੇਰੀਆਂ ਮੁਰਾਦ ਸ਼ਾਹ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ ਚੜ੍ਹੀਆਂ ਨੀ। ਅੱਖਾਂ ਕਿਹਨਾਂ ਕਿਹਨਾਂ ਦੀਆਂ ਲੜੀਆਂ ਨੇ, ਜਰਾ ਹੱਥ ਖੜੇ ਕਰਿਓ ਉੱਪਰ। ਆਹ ਵਾਹ ਜੀ ਵਾਹ। ਗਲ ਲਾ ਕੇ ਕੋਝੀ ਕਮਲੀ ਨੂੰ, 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 ਮੁਰਸ਼ਿਦ ਨੇ ਕਰਮ ਕਮਾ ਛੱਡਿਆ, ਮੁਰਸ਼ਿਦ ਨੇ ਕਰਮ ਕਮਾ ਛੱਡਿਆ, ਲਾਡੀ ਸ਼ਾਹ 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 ਨੇ ਕਰਮ ਕਮਾ ਛੱਡਿਆ, ਮੈਨੂੰ ਮੰਗਣਾ ਪਿਆ ਨਾ ਦਰ ਦਰ ਦਾ, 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 ਐਸਾ ਖੈਰ ਸਖੀ ਨੇ ਪਾ ਛੱਡਿਆ। ਓ ਅੱਖਾਂ ਮੇਰੀਆਂ, ਓ ਅੱਖਾਂ ਮੇਰੀਆਂ, ਲਾਡੀ ਸ਼ਾਹ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ ਚੜ੍ਹੀਆਂ ਨੀ। ਓ ਅੱਖਾਂ ਮੇਰੀਆਂ, ਸ਼ਾਹ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ ਚੜ੍ਹੀਆਂ ਨੀ। ਮੇਰੀਆਂ ਮੁਰਸ਼ਿਦ ਨਾਲ ਲੜੀਆਂ ਨੀ।
ਕੀਤੀ ਹੈ ਜੀ, ਬੜੀ ਸੇਵਾ ਕੀਤੀ ਹੈ ਬਾਬਾ ਜੀ ਦਾ ਸਾਲ।
ਤੁਹਾਨੂੰ ਤੇਰੇ ਟਾਈਮ ਟਪਾਏ ਸੀ, ਓ ਮੇਰੇ ਵਰਗੇ ਹੋਰ ਕਿੰਨੇ ਤੂੰ ਪਿੱਛੇ ਲਾਏ ਸੀ।
ਹਲੇ ਹਲੇ ਯਾਰ, ਰੌਲਾ ਨਾ ਪਾਓ। ਇੱਕ ਮਿੰਟ, ਇੱਕ ਮਿੰਟ ਭਾਜੀ।
ਸੱਚ ਦੱਸੀਂ ਕਿੰਨੇ ਰੱਬ ਮੇਰੇ ਜਿਹੇ ਹੋਰ ਬਣਾਏ ਸੀ। ਸੱਚ ਦੱਸੀਂ ਕਿੰਨੇ ਰੱਬ ਮੇਰੇ ਜਿਹੇ ਹੋਰ ਬਣਾਏ ਸੀ। ਤੂੰ ਪਿੱਛੇ ਲਾਏ ਸੀ। ਓ ਪੱਲੇ ਸਿੱਕੇ ਥੋੜ੍ਹੇ ਸੀ, ਤਾਂ ਹੀ ਨਾ ਠਹਿਰੀ ਤੂੰ। ਓ ਸੀਨੇ ਉੱਤੇ ਲੜ ਗਈ ਸੀ, ਬਣ ਨਾਗਣ ਜ਼ਹਿਰੀ ਤੂੰ। ਸੱਚ ਕਰ ਗਈ ਜੋ ਟੁੱਟੀਆਂ ਦੇ ਮੈਨੂੰ ਸੁਪਨੇ ਆਏ ਸੀ। ਓ ਮੇਰੇ ਵਰਗੇ ਹੋਰ ਕਿੰਨੇ ਤੂੰ ਪਿੱਛੇ ਲਾਏ ਸੀ। ਓ ਮੇਰੇ ਵਰਗੇ ਹੋਰ ਕਿੰਨੇ ਤੂੰ ਪਿੱਛੇ ਲਾਏ ਸੀ। ਤੂੰ ਪਿੱਛੇ ਲਾਏ ਸੀ। ਓ ਝੁਮਕੇ ਵੰਗਾਂ ਤੇ ਅੜੀਏ, ਤੇਰੇ ਨੱਕ ਨੂੰ ਕੋਕਾ ਨੀ। ਪਿਆਰ ਨਿਸ਼ਾਨੀਆਂ ਲੈਂਦੀ ਰਹੀ, ਦਿੰਦੀ ਰਹੀ ਧੋਖਾ ਨੀ। ਸਾਂਭੇ ਆ ਕੇ ਸੁੱਟ ਤੇ ਮੈਂ ਜਿਹੜੇ ਸੂਟ ਦਵਾਏ ਸੀ। ਓ ਮੇਰੇ ਵਰਗੇ ਹੋਰ ਕਿੰਨੇ ਤੂੰ ਪਿੱਛੇ ਲਾਏ ਸੀ। ਓ ਮੇਰੇ ਵਰਗੇ ਹੋਰ ਕਿੰਨੇ ਤੂੰ ਪਿੱਛੇ ਲਾਏ ਸੀ। ਤੂੰ ਪਿੱਛੇ ਲਾਏ ਸੀ। ਨਵੇਂ ਤੇਰੇ ਸੱਜਣਾਂ ਨੇ ਕਿੰਨੇ ਤੌਰ ਤੇ ਤਾਰੇ ਨੀ। ਚੇਤੇ ਆਉਂਦੇ ਆ ਕਿ ਨਹੀਂ ਦਿਨ ਨਾਲ ਗੁਜ਼ਾਰੇ ਨੀ। ਬੱਬਲੂ ਸੋਢੀ ਨੇ ਤੇਰੇ ਲਈ ਚੈਨ ਗਵਾਏ ਸੀ। ਓ ਮੇਰੇ ਵਰਗੇ ਹੋਰ ਕਿੰਨੇ ਤੂੰ ਪਿੱਛੇ ਲਾਏ ਸੀ।
ਰੱਬ ਬਰੋਬਰ ਕਹਿੰਦੀ ਸੀ ਤੂੰ ਉਦੋਂ ਯਾਰਾਂ ਨੂੰ। ਸੱਚ ਦੱਸੀਂ ਕਿੰਨੇ ਰੱਬ ਮੇਰੇ ਜਿਹੇ ਹੋਰ ਬਣਾਏ ਸੀ? ਸੱਚ ਦੱਸੀਂ ਕਿੰਨੇ ਰੱਬ ਮੇਰੇ ਜਿਹੇ ਹੋਰ ਬਣਾਏ ਸੀ? ਤੂੰ ਪਿੱਛੇ ਲਾਏ ਸੀ।
ਸੋ ਤਾੜੀ ਲਗਾ ਦਿਓ। ਇੱਕ ਜ਼ਰੂਰੀ ਬੇਨਤੀ ਹੈ ਸਾਡੇ ਭਰਾਵਾਂ ਨੂੰ ਜੀ, ਇੱਕ ਤੁਹਾਡੀ ਅਸੀਂ ਫਰਮਾਇਸ਼ ਪੂਰੀ ਕਰਤੀ ਵੀ ਹੁਣ ਸਾਨੂੰ ਨਾ ਕਿਹੋ ਦੁਬਾਰਾ, ਕਿਉਂਕਿ ਥੋੜ੍ਹੀ ਜਿਹੀ ਧਾਰਮਿਕ ਆਈਟਮਾਂ ਚੱਲਣ ਵੈਸੇ।
ਗੁੱਸਾ ਨਹੀਂ ਭਾਜੀ ਕਰਨਾ। ਜਿਹਨੇ ਗਾਣਾ ਲਾਉਣਾ, ਐਦਾਂ ਦਾ ਗਾਣਾ ਲਾਉਣਾ, ਉਹ ਉੱਠ ਕੇ ਜਾ ਸਕਦਾ। ਜੇ ਲਾਉਣਾ, ਧਾਰਮਿਕ ਗਾਣਾ ਲਵਾਓ ਇੱਥੇ, ਠੀਕ ਹੈ ਨਾ? ਜਿਹਦੇ ਦਿਲ ਦੇ ਵਿੱਚ ਆ ਨਾ, ਜਿਹਨੇ ਗੁੱਸਾ ਕਰਨਾ ਕਰੀ ਚੱਲੇ, ਧਾਰਮਿਕ ਗਾਣਾ ਲਵਾਉਣਾ, ਜਿਹੜਾ ਮਰਜ਼ੀ ਗਾਣਾ ਲਵਾ ਲਓ। ਜਿਹਨੇ ਏਦਾਂ ਗਾਣਾ ਲਾਉਣਾ, ਇੱਥੇ ਖੜ੍ਹ ਕੇ ਗੱਲ ਕਰੇ ਇੱਥੇ।
ਸੋ ਬਹਿ ਜਾਓ, ਬਹਿ ਜਾਓ ਭਾਜੀ, ਬਹਿ ਜਾਓ। ਸੋ ਬੇਨਤੀ ਹੈ ਵੀ ਧਾਰਮਿਕ ਆਈਟਮਾਂ ਲਾਓ, ਕੋਈ ਗੱਲ ਨਹੀਂ, ਕਿਉਂਕਿ ਆਪਾਂ ਸਾਰੇ ਇੱਕੋ ਹੀ ਆਂ, ਕੋਈ ਬੇਗਾਨਾ ਨਹੀਂ ਇੱਥੇ ਬੈਠਾ। ਸੋ ਸਾਰੇ ਪਿਆਰ ਦੇ ਨਾਲ ਪ੍ਰੋਗਰਾਮ ਦਾ ਆਨੰਦ ਮਾਣੋ ਔਰ 5-6 ਵਜੇ ਤੱਕ ਪ੍ਰੋਗਰਾਮ ਤੁਹਾਨੂੰ ਐਸੇ ਤਰ੍ਹਾਂ ਵਧੀਆ ਪ੍ਰੋਗਰਾਮ ਮਿਲੇਗਾ। ਇੱਥੋਂ ਕੁਛ ਦਾਨੀ ਸੰਗਤਾਂ ਦੇ ਨਾਂ ਹੈ ਜੀ।
ਹਾਂਜੀ, ਸੋ ਬੇਅੰਤ ਮਈਆ ਪਿੰਡ ਸੁਲਤਾਨਪੁਰ ਤੋਂ ਜਿੰਨੀ ਵੀ ਸੰਗਤ ਆਈ ਆ ਉਹਨਾਂ ਦੇ ਨਾਂ ਤੇ, ਸਾਰੇ ਸੁਲਤਾਨਪੁਰ ਵਾਲਿਆਂ ਦੇ ਨਾਂ ਤੇ, ਤੇ ਹੋਰ ਬਹੁਤ ਸਨਮਾਨ ਗੱਗੀ ਦੇ ਨਾਂ ਤੇ, ਗੱਗੀ ਦੇ ਨਾਂ ਤੇ, ਤੇ ਹੋਰ ਬਹੁਤ ਸਨਮਾਨ ਜੀ ਸਰਕਾਰੀ ਸਕੂਲ ਵਾਲਿਆਂ ਦੇ ਨਾਂ ਤੇ, ਤੇ ਬੇਅੰਤ ਮਈਆ ਲਵਪ੍ਰੀਤ ਤੇ ਰਿਆਨ ਦੇ ਨਾਂ ਤੇ, ਰੋਵਿਨ ਜੀ ਇਟਲੀ ਵਾਲਿਆਂ ਦੇ ਨਾਂ ਤੇ, ਤੇ ਕੋਮਲ ਜੱਸੀ ਦੇ ਨਾਂ ਤੇ, ਖੁਸ਼ੀ, ਕਾਜਲ ਤੇ ਜੈਸਮੀਨ ਦੇ ਨਾਂ ਤੇ, ਤੇ ਹੋਰ ਬਹੁਤ ਸਨਮਾਨ ਜੀ ਰਾਹੁਲ ਜੀ ਸਪੇਨ ਵਾਲਿਆਂ ਦੇ ਨਾਂ ਤੇ, ਤੇ ਚੰਦ ਰਾਏਪੁਰੀਏ ਦੇ ਨਾਂ ਤੇ, ਹੋਰ ਬਹੁਤ ਸਨਮਾਨ ਜੀ ਅਰਜੁਨ ਕਟਾਰੀਆ ਦੇ ਨਾਂ ਤੇ, ਕਰਨ ਕਟਾਰੀਆ ਦੇ ਨਾਂ ਤੇ, ਇੰਗਲੈਂਡ ਵਾਲਿਆਂ ਦੇ ਨਾਂ ਤੇ, ਤੇ ਬੇਅੰਤ ਮਈਆ ਜੀ ਦਿਆਨਾ ਦੇ ਨਾਂ ਤੇ, ਤੇ ਹੋਰ ਬਹੁਤ ਸਨਮਾਨ ਜੀ ਦਿਆਨਾ ਦੇ ਨਾਂ ਤੇ, ਤੇ ਹੋਰ ਬਹੁਤ ਸਨਮਾਨ ਰਿਕ ਸਹੋਤਾ, ਰਿਕ ਸਹੋਤਾ ਜੀ ਇਟਲੀ ਵਾਲਿਆਂ ਦੇ ਨਾਂ ਤੇ, ਤੇ ਹੋਰ ਬਹੁਤ ਸਨਮਾਨ ਜੀ ਮਨੀ ਵਕੀਲ ਦੇ ਨਾਂ ਤੇ, ਮਨੀ ਵਕੀਲ ਸਾਹਿਬ ਦੇ ਨਾਂ ਤੇ, ਤੇ ਬਲਵਿੰਦਰ ਕੁਮਾਰ ਦੇ ਨਾਂ ਤੇ, ਸਾਡੀ ਆਂਟੀ ਜੀ ਵੱਲੋਂ ਬਲਵਿੰਦਰ ਸਿੰਘ ਦੇ ਨਾਂ ਤੇ, ਤੇ ਹੋਰ ਬਹੁਤ ਸਨਮਾਨ ਜੀ ਮਨੀ ਜੀ ਦੁਬਈ ਵਾਲਿਆਂ ਦੇ ਨਾਂ ਤੇ, ਕੰਬੇ ਦੇ ਨਾਂ ਤੇ, ਤੇ ਹੋਰ ਬਹੁਤ ਸਨਮਾਨ ਜੀ ਪ੍ਰਿੰਸ ਦੇ ਨਾਂ ਤੇ, ਪ੍ਰਿੰਸ ਦੇ ਨਾਂ ਤੇ, ਤੇ ਹੋਰ ਬਹੁਤ ਸਨਮਾਨ ਜੀ ਧੱਕ ਮਜਾਰੇ ਤੋਂ ਜਿੰਨੇ ਵੀ ਮੁੰਡੇ ਆਏ ਨੇ ਉਹਨਾਂ ਦੇ ਨਾਂ ਤੇ, ਧੱਕ ਮਜਾਰੇ ਵਾਲਿਆਂ ਦੇ ਨਾਂ ਤੇ, ਤੇ ਹੋਰ ਬਹੁਤ ਸਨਮਾਨ ਜੀ ਲਾਂਦਰਾ ਕੁਵੈਤ ਵਾਲਿਆਂ ਦੇ ਨਾਂ ਤੇ, ਹੋਰ ਬਹੁਤ ਸਨਮਾਨ ਜੀ ਸਨੀ ਮਸਾਣੀ ਦੇ ਨਾਂ ਤੇ, ਰਾਜਨ ਮਸਾਣੀ ਦੇ ਨਾਂ ਤੇ, ਤੇ ਨਕਲਾਂ ਦੇ ਸ਼ੌਕੀਨ ਮੁੰਡੇ ਸ਼ੇਖੂਪੁਰੀਏ ਦੇ ਨਾਂ ਤੇ, ਸੌਰਵ ਜੀ ਦੁਬਈ ਵਾਲਿਆਂ ਦੇ ਨਾਂ ਤੇ, ਰਵੀ ਨਗਰੀਏ ਦੇ ਨਾਂ ਤੇ, ਰਵੀ ਨਗਰੀਏ ਦੇ ਨਾਂ ਤੇ, ਤੇ ਧੰਨ ਧੰਨ 108 ਸ਼੍ਰੀ ਨਾਵ ਕਮਰ ਰਾਜਾ ਸਾਹਿਬ ਜੀ ਮਜਾਰੇ ਵਾਲੀਆਂ ਸਰਕਾਰਾਂ ਨਾਂ ਤੇ, ਤੇ ਸੁਲਤਾਨਪੁਰ ਤੋਂ ਜਿੰਨੇ ਵੀ ਆਏ ਨੇ ਉਹਨਾਂ ਦੇ ਨਾਂ ਤੇ, ਸਾਰੇ ਸੁਲਤਾਨਪੁਰ ਵਾਲਿਆਂ ਦੇ ਨਾਂ ਤੇ। ਸ਼ੁਕਰੀਆ, ਮਿਹਰਬਾਨੀ, thank you ਜੀ।
ਇੱਕ ਜ਼ਰੂਰੀ ਬੇਨਤੀ ਵੀ ਇੱਧਰੋਂ ਬਾਬਾ ਜੀ ਦਾ ਸਾਂਗ ਭੇਖ ਆਉਣਾ, ਥੋੜ੍ਹਾ ਜਿਹਾ ਥਾਂ ਜ਼ਰੂਰ ਛੱਡ ਦਿਓ ਜੀ, ਸ਼ੁਕਰੀਆ। ਸੋ
ਹੈਲੋ, ਸੋ ਬੇਅੰਤ ਜੀ, ਸਾਡੇ ਨਵੀ ਪੰਡਤ ਜੀ ਦੇ ਨਾਂ ਤੇ ਜੀ, ਨਵੀ ਪੰਡਤ ਜੀ ਦੇ ਨਾਂ ਤੇ, ਪ੍ਰਿੰਸ ਗੁਰਾਇਆਂ ਵਾਲਿਆਂ ਦੇ ਨਾਂ ਤੇ, ਲਵ ਗੁਰਾਇਆਂ ਵਾਲਿਆਂ ਦੇ ਨਾਂ ਤੇ, ਸੋ ਬੇਅੰਤ ਜੀ, ਸਨੀ ਦੇ ਨਾਂ ਤੇ, ਅਰਸ਼ ਦੇ ਨਾਂ ਤੇ, ਇਸ਼ਾਨ ਦੇ ਨਾਂ ਤੇ ਤੇ ਸਾਡੇ ਢਿੱਲੋਂ ਜੀ ਦੇ ਨਾਂ ਤੇ ਜੀ, ਢਿੱਲੋਂ ਦੇ ਨਾਂ ਤੇ, ਸਨੀ ਦੇ ਨਾਂ ਤੇ, ਅਰਸ਼ ਦੇ ਨਾਂ ਤੇ, ਨਵੀ ਪੰਡਤ ਦੇ ਨਾਂ ਤੇ ਤੇ ਪ੍ਰਿੰਸ ਤੇ ਲਵ ਗੁਰਾਇਆਂ ਵਾਲਿਆਂ ਦੇ ਨਾਂ ਤੇ, ਆਈ ਹੋਈ ਸੰਗਤ ਦੇ ਨਾਂ ਤੇ, thank you so much ਜੀ।
ਹੈਲੋ। ਸੋ ਬਾਬਾ ਜੀ ਦਾ ਸਾਂਗ ਭੇਖ ਰੂਹੀ। ਅੱਛਾ ਜੀ, ਜਦ ਤੱਕ ਆਹ ਮੈਟ ਇਕੱਠਾ ਕਰਨਾ ਪੈਣਾ। ਥੋੜ੍ਹਾ ਜਿਹਾ ਕਰਾਓ, ਸੈਟਿੰਗ ਕਰਾਓ ਥੋੜ੍ਹੀ ਜਿਹੀ।
ਹੈਲੋ। ਸੋ ਬੇਨਤੀ ਕਰਦੇ ਸਾਡੇ ਵੀਰਾਂ ਅੱਗੇ ਜੀ, ਇੱਧਰੋਂ ਕਿਰਪਾ ਕਰਕੇ ਥੋੜ੍ਹਾ ਜਿਹਾ ਰਸਤਾ ਵਿਹਲਾ ਕਰ ਦਿਓ ਜੀ, ਇੱਧਰੋਂ ਥੋੜ੍ਹਾ ਜਿਹਾ ਰਸਤਾ ਵਿਹਲਾ ਕਰ ਦਿਓ ਜੀ। ਜੇ ਬਹਿਣਾ ਤਾਂ ਬਹਿ ਵੀ ਜਾਓ ਜੀ, ਕੋਈ ਗੱਲ ਨਹੀਂ, ਬਹਿ ਕੇ ਦੇਖੋਗੇ ਤੁਹਾਨੂੰ ਜ਼ਿਆਦਾ ਵਧੀਆ ਲੱਗੂਗਾ ਜੀ। ਤੇ ਨਾਲ ਦੀ ਨਾਲ ਬਹੁਤ ਸਾਰਾ ਮਾਣ ਸਤਿਕਾਰ। ਸੋ ਇੱਕ ਦੋ ਹਾਜ਼ਰੀਆਂ, ਉਸ ਤੋਂ ਬਾਅਦ ਨਾਲੇ ਸਾਂਗ ਬਾਬਾ ਬੌਰਾ ਜੀ। ਤੁਹਾਨੂੰ ਜਾਣ ਕੇ ਬੜੀ ਖੁਸ਼ੀ ਹੋਊਗੀ ਜੀ। ਹਾਂਜੀ, ਠੀਕ ਆ ਜੀ। ਹਾਂਜੀ, ਹਾਂਜੀ, ਮੈਂ ਕਰ ਦਿੰਦਾ ਜੀ, ਮੈਂ ਪਹਿਲਾਂ ਹੀ ਕਹਿ ਤਾ ਜੀ ਇਹ। ਹਾਂਜੀ, ਬਹਿ ਜਾਓ, ਬੈਠੋ, ਤੁਸੀਂ ਬੈਠੋ ਜੀ। ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਸਾਡੇ ਵੀਰ ਖੜ੍ਹੇ ਹੋ ਜੀ, ਜੇਕਰ ਖੜ੍ਹਨਾ ਵੀ ਕੋਈ ਗੱਲ, ਥੋੜ੍ਹਾ ਰਸਤਾ ਛੱਡ ਕੇ ਖੜ੍ਹ ਜਾਓ ਜੀ। ਤੇ ਬਾਬਾ ਬੌਰਾ ਜੀ ਕਿੱਥੋਂ ਆਏ ਜੀ ਸਾਡੇ ਕੋਲ ਅੱਜ? ਤੁਰ ਸਮੈਲਾ ਥਾਨ ਜੀ, ਸਿੱਧ ਬਲੀ ਸਰਕਾਰ ਸਮੈਲਾ ਥਾਨ। ਜਿੱਥੇ ਲੋਕ ਦਰਸ਼ਨ ਨੂੰ ਤਰਸਦੇ, ਅਸੀਂ ਉੱਥੋਂ ਤੁਹਾਡੇ ਵਾਸਤੇ ਬਾਬਾ ਬੌਰਾ ਜੀ ਬੁਲਾਏ ਆ ਜੀ। ਪਰ ਏਦਾਂ ਨਾ ਕਰੋ ਜੀ। ਹਾਂਜੀ, ਹਾਂਜੀ, ਬਿਠਾਣਾ ਜੀ, ਬਿਠਾਣਾ। ਤੁਸੀਂ ਕਿਰਪਾ ਕਰਕੇ ਤੁਸੀਂ ਬਹਿ ਜਾਓ ਜੀ, ਕੋਈ ਗੱਲ ਨਹੀਂ। ਅਸਲਾ ਜੀ, ਇੱਕ ਹਾਜ਼ਰੀ ਬੜੇ ਪਿਆਰ ਨਾਲ ਪ੍ਰਵਾਨ ਕਰਨੀ ਹੈ ਇਸ ਪਾਰਟੀ ਦੀ ਆਨ ਬਾਨ ਸ਼ਾਨ ਬਿਹਤਰੀਨ ਕਲਾਕਾਰ ਮੈਡਮ ਰੂਹੀ ਜੀ। ਹਾਂਜੀ, ਆਹ ਮੈਟ ਛੱਡ ਦਿਓ ਜੀ।
ਅਲੀ ਇਮਾਮ ਮਨ ਅਸਤ ਵ ਮਨਮ ਗੁਲਾਮ ਅਲੀ। ਹਜ਼ਾਰ ਜਾਨ ਗਿਰਾਮੀ ਫਿਦਾ ਬਨਾਮ ਅਲੀ।
ਹਜ਼ਾਰ ਜਾਨ
ਗਿਰਾਮੀ
ਫਿਦਾ ਬਨਾਮ ਅਲੀ।
یہ روز روز نئے انکشاف بند کرو، یہ بات بات پہ اب اختلاف بند کرو۔